ਪਿਆਰੀ ਸਾਧ ਸੰਗਤ ਜੀ, ਅੱਜ ਪੰਜ ਨਵੰਬਰ ਹੈ ਔਰ ਪੰਜ ਨਵੰਬਰ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਪੂਰਾ ਸੰਸਾਰ ਵਿਅਸਤ ਹੈ ਔਰ ਇਸੇ ਤਰ੍ਹਾਂ ਹੀ POSU-NAMA ਚੈਨਲ ਦੀ ਟੀਮ ਅੱਜ ਪਹੁੰਚੀ ਹੈ ਗੜ੍ਹ ਸ਼ੰਕਰ ਦੇ ਬਿਲਕੁਲ ਨਜ਼ਦੀਕ ਪਿੰਡ ਪੈਂਦਾ ਪਹਾਲੇਵਾਲ, ਜਿੱਥੇ ਕਿ ਬਾਪੂ ਕੁੰਭ ਦਾਸ ਜੀ ਦਾ ਜਨਮ ਸਥਾਨ ਹੈ ਔਰ ਅੱਜ ਦੇ ਦਿਨ ਹੀ ਉਹਨਾਂ ਦਾ ਵੀ ਜਨਮ ਦਿਹਾੜਾ ਪਿਆਰ ਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਔਰ ਸ਼ਰਧਾ ਦੇ ਮੁਤਾਬਕ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੁੰਦੀ ਹੈ। ਅੱਜ ਦੇ ਦਿਨ ਇੱਥੇ ਝੰਡਾ ਚੜਾਇਆ ਜਾਂਦਾ ਹੈ ਔਰ ਇਸ ਝੰਡੇ ਦੀ ਰਸਮ ਨੂੰ ਤਕਰੀਬਨ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਉਹ ਨਿਬੇੜ ਲਿੱਤਾ ਜਾਂਦਾ ਹੈ ਔਰ ਇਸ ਝੰਡੇ ਦੀ ਰਸਮ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਪਣੀ ਹਾਜ਼ਰੀ ਲਗਵਾਉਣ ਲਈ ਆਉਂਦੀ ਹੈ ਔਰ ਸ਼ਾਮ ਨੂੰ ਇੱਥੇ ਬਕਾਇਦਾ ਤੌਰ ਤੇ ਕਵਾਲੀਏ ਆਉਂਦੇ ਨੇ, ਅੱਛੇ ਅੱਛੇ ਗਾਇਕ ਆਉਂਦੇ ਨੇ ਔਰ ਉਹ ਵੀ ਆਪਣੀਆਂ ਹਾਜ਼ਰੀਆਂ ਲਗਵਾਉਂਦੇ ਨੇ ਔਰ ਆਈਆਂ ਸੰਗਤ ਵਾਸਤੇ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਹੈ ਉਹ ਵੀ ਮਤਲਬ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ, ਲੰਗਰ ਲਾਏ ਜਾਂਦੇ ਨੇ ਔਰ ਮਾਹੌਲ ਇੰਨਾ ਖੂਬਸੂਰਤ ਹੁੰਦਾ ਹੈ ਕਿ ਸੱਚਮੁੱਚ ਬਹੁਤ ਦਿਲ ਲੱਗਦਾ ਹੈ। ਔਰ ਇੱਥੇ ਆ ਕੇ ਸੰਗਤ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ, ਉਹਨਾਂ ਦੇ ਤਜਰਬੇ, ਕਿਸ ਤਰ੍ਹਾਂ ਬਾਪੂ ਕੁੰਭ ਦਾਸ ਜੀ ਨੇ ਉਹਨਾਂ ਦੇ ਉੱਪਰ ਦਇਆ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਮਤਲਬ ਦੁੱਖਾਂ ਤੋਂ ਦੂਰ ਰੱਖਿਆ ਹੈ। ਜੇ ਦੁੱਖ ਆਏ ਵੀ ਨੇ ਤੇ ਬਾਪੂ ਕੁੰਭ ਦਾਸ ਜੀ ਦੀ ਦਇਆ ਬਖਸ਼ਿਸ਼ ਦੇ ਨਾਲ ਉਹ ਦੁੱਖ ਦਲਿੱਦਰ ਵੀ ਦੂਰ ਹੁੰਦੇ ਨੇ। ਬਹੁਤ ਸਾਰੇ ਲੋਕਾਂ ਨੇ ਆਪਣੇ ਤਜਰਬੇ, ਆਪਣੀ ਜ਼ਿੰਦਗੀ ਦੀਆਂ ਸਚਾਈਆਂ ਉਹਨਾਂ ਦੇ ਸ਼ੇਅਰ ਕੀਤੀਆਂ ਨੇ POSU-NAMA ਚੈਨਲ ਦੇ ਨਾਲ। ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਛਪੜੀ ਧਾਮ ਬਾਪੂ ਕੁੰਭ ਦਾਸ ਜੀ ਦਾ ਇੱਕ ਦਰਬਾਰ ਹੈ ਜਿਹੜਾ ਕਿ ਜੰਗਲੀ ਇਲਾਕੇ ਦੇ ਵਿੱਚ ਹੈ। ਉੱਥੇ ਜਦੋਂ ਛਪੜੀ ਧਾਮ ਦਾ ਆਗਾਜ਼ ਕੀਤਾ ਗਿਆ ਬਾਪੂ ਕੁੰਭ ਦਾਸ ਜੀ ਵੱਲੋਂ, ਤਾਂ ਉਸ ਵੇਲਾ ਜੋ ਵੀ ਸੱਚੇ ਮਨ ਤਨ ਦੇ ਨਾਲ ਨਾਲ ਉਸ ਛਪੜੀ ਧਾਮ ਦੇ ਦਰਸ਼ਨ ਕਰਦਾ, ਉੱਥੇ ਇਸ਼ਨਾਨ ਕਰਦਾ ਹੈ ਤੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ। ਇੱਕ ਵੀਰ ਨੇ ਦੱਸਿਆ ਕਿ ਮੇਰੇ ਫੌੜੀਆਂ ਲੱਗੀਆਂ ਹੋਈਆਂ ਸੀ ਔਰ ਜਦੋਂ ਮੈਨੂੰ ਪਤਾ ਲੱਗਾ ਕਿ ਬਾਪੂ ਕੁੰਭ ਦਾਸ ਜੀ ਦੇ ਛਪੜੀ ਧਾਮ ਵਿਖੇ ਜਾ ਕੇ ਇਸ਼ਨਾਨ ਕਰੀਏ ਤਾਂ ਸ਼ਾਇਦ ਦੁੱਖ ਦਲਿੱਦਰ ਦੂਰ ਹੋ ਜਾਣ। ਔਰ ਉਸ ਬੰਦੇ ਨੇ ਕੈਮਰੇ ਦੇ ਸਾਹਮਣੇ ਗੱਲ ਦੱਸੀ ਹੈ ਕਿ ਮੇਰੇ ਫੌੜੀਆਂ ਲੱਗੀਆਂ, ਲੇਕਿਨ ਉਸ ਤੋਂ ਬਾਅਦ ਮੈਂ ਕਦੇ ਵੀ ਫੌੜੀਆਂ ਦਾ ਸਹਾਰਾ ਨਹੀਂ ਲਿਆ, ਫੌੜੀਆਂ ਮੇਰੀਆਂ ਛੁੱਟ ਗਈਆਂ ਨੇ। ਔਰ ਇਹੀ ਨਹੀਂ ਹੈ, ਹੋਰ ਵੀ ਬਹੁਤ ਸਾਰੇ ਵੀਰਾਂ ਨੇ, ਇੱਕ ਵੀਰ ਨੇ ਤਾਂ ਹਿਮਾਚਲ ਪ੍ਰਦੇਸ਼ ਤੋਂ ਆਇਆ, ਉਹ ਕਹਿੰਦੇ ਕਿ ਸਾਡੇ ਬਜ਼ੁਰਗ ਵੀ ਇੱਥੇ ਆਇਆ ਕਰਦੇ ਸੀ, ਗਾਂਹ ਸਾਡੀ ਪੀੜ੍ਹੀ ਵੀ, ਗਾਂਹ ਜਿਹੜੀ ਅਗਲੀ ਪੀੜ੍ਹੀ ਹੈ ਉਹ ਵੀ ਇਸ ਦਰਬਾਰ ਦੇ ਨਾਲ ਜੁੜੀ ਹੋਈ ਹੈ। ਸੋ ਦੋਸਤੋ, ਇਸ ਸਮੇਂ ਤੁਸੀਂ ਉੱਥੇ ਦੀਆਂ ਤਸਵੀਰਾਂ, ਬਾਪੂ ਕੁੰਭ ਦਾਸ ਜੀ ਦੇ ਦਰਬਾਰ ਪਿੰਡ ਪਾਲੇਵਾਲ ਗੜ੍ਹਸ਼ੰਕਰ ਦੇ ਨਜ਼ਦੀਕ ਹੈ ਔਰ ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ ਹੈ, ਉੱਥੋਂ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਵੇਖ ਰਹੇ ਹੋ। ਦੇਖੋ ਇਕੱਠ, ਔਰ ਆਉਣ ਜਾਣ ਵਾਲੀ ਸੰਗਤ ਨੂੰ ਬਕਾਇਦਾ ਤੌਰ ਤੇ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਹੈ ਉਹ ਛਕਾਇਆ ਜਾਂਦਾ ਹੈ। ਔਰ ਸੰਗਤ ਜਿਨ੍ਹਾਂ ਭੈਣਾਂ ਦੀ ਡਿਊਟੀ ਬਰਤਨ ਸਾਫ਼ ਕਰਨੇ ਦੀ ਹੈ, ਉਹ ਬੜੀ ਪਿਆਰ ਤੇ ਸਤਿਕਾਰ ਦੇ ਨਾਲ, ਮਤਲਬ ਜਿੱਥੇ ਜਿੱਥੇ ਆਪਣੀ ਡਿਊਟੀ ਸੇਵਾਦਾਰ ਕਰ ਰਹੇ ਨੇ ਉਹ ਬਾਇੱਜ਼ਤ ਕਰ ਰਹੇ ਨੇ ਔਰ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਕਰ ਰਹੇ ਨੇ। ਲੇਕਿਨ ਇਸ ਮੌਕੇ ਦੇ ਉੱਪਰ ਜਿੱਥੇ ਪੂਰੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜੁੜੀ ਸੀ, ਉੱਥੇ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜੁੜੇ ਸਨ। ਉਹਨਾਂ ਦੇ ਸਿਸਟਰ ਮਾਤਾ ਰੇਸ਼ੋ ਜੀ ਰੇਸ਼ੋ ਜੀ ਪਹੁੰਚੇ ਸਨ। ਇਹਨਾਂ ਤੋਂ ਇਲਾਵਾ ਉਹਨਾਂ ਦੇ ਬ੍ਰਦਰ, ਉਹਨਾਂ ਦਾ ਪਰਿਵਾਰ ਵੀ ਇਸ ਮਤਲਬ ਕਹਿ ਸਕਦੇ ਆ ਕਿ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਗਵਾਉਣ ਲਈ ਗਏ ਸਨ। ਕਿਉਂਕਿ ਦੇਖੋ, ਵਿਸ਼ਵਾਸ ਜਿਹੜਾ ਹੈ ਜ਼ਿੰਦਗੀ ਦੇ ਵਿੱਚ ਉਹੀ ਹੀ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਸਾਡਾ ਕਿਸੇ ਤੇ ਵਿਸ਼ਵਾਸ ਹੀ ਨਹੀਂ ਹੈ ਤਾਂ ਜ਼ਿੰਦਗੀ ਕਦੇ ਵੀ ਨਹੀਂ ਚੱਲ ਸਕਦੀ। ਵਿਸ਼ਵਾਸ ਸੀ ਭਗਤ ਧੰਨੇ ਜੱਟ ਜੀ ਨੂੰ, ਔਰ ਉਹਨਾਂ ਨੇ ਦੇਖ ਲਓ ਕਿ ਸ਼੍ਰੀ ਕ੍ਰਿਸ਼ਨ ਜੀ ਨੂੰ ਪੱਥਰ ਦੇ ਵਿੱਚੋਂ ਉਹਨਾਂ ਨੇ ਪ੍ਰਗਟ ਕਰ ਲਿਆ ਸੀ। ਸਿਰਫ ਉਹਨਾਂ ਦਾ ਪਿਆਰ ਤੇ ਮੁਹੱਬਤ ਦੇਖ ਕੇ ਉਹ ਕੁੱਲ ਮਾਲਕ ਜਿਹੜੇ ਹੈ ਕ੍ਰਿਸ਼ਨ ਜੀ ਜਿਹੜੇ ਨੇ, ਉਹਨਾਂ ਨੂੰ ਪ੍ਰਗਟ ਹੋਣਾ ਪਿਆ ਸੀ। ਸੋ ਜੇਕਰ ਆਪਾਂ ਕਿਸੇ ਤੇ ਬਲਾਈਂਡ ਫੇਥ ਕਰਦੇ ਹਾਂ ਤੇ ਬਲਾਈਂਡ ਫੇਥ ਦੀ ਇੱਜ਼ਤ ਵੀ ਉਹ ਰੱਖਦਾ ਹੈ। ਸੋ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਜਾ ਕੇ ਬੜਾ ਚੰਗਾ ਲੱਗਦਾ ਹੈ। ਸੰਗਤ ਆਪਣੀ ਆਪਣੀ ਸੇਵਾ ਦੇ ਵਿੱਚ ਮਸਤ ਰਹਿੰਦੀ ਹੈ। ਕੋਈ ਪ੍ਰਸ਼ਾਦੇ ਬਣਾਉਣ ਦੇ ਵਿੱਚ ਮਸਤ ਹੈ, ਕੋਈ ਪ੍ਰਸ਼ਾਦੇ ਛਕਣ ਦੇ ਵਿੱਚ ਮਸਤ ਹੈ, ਕੋਈ ਪਕੌੜੇ ਬਣਾਉਣ ਦੇ ਵਿੱਚ, ਕੋਈ ਛਕਣ ਦੇ ਵਿੱਚ। ਚਾਹ ਪਕੌੜਿਆਂ ਦਾ ਲੰਗਰ ਜਿਹੜਾ ਕਿ ਚੌਵੀ ਘੰਟੇ ਉੱਥੇ ਚੱਲਿਆ, ਔਰ ਸੰਗਤ ਨੇ ਜਿੱਥੇ ਮਤਲਬ ਬਾਪੂ ਕੁੰਭ ਦਾਸ ਜੀ ਦੀਆਂ ਜੀਵਨੀ ਨੂੰ ਲੈ ਕੇ ਗੱਲਾਂ ਬਾਤਾਂ ਕੀਤੀਆਂ, ਉੱਥੇ ਹੀ ਉਹਨਾਂ ਨੇ ਔਰ ਇਸ ਬਾਪੂ ਕੁੰਭ ਦਾਸ ਜੀ ਦੇ ਜਨਮ ਸਥਾਨ ਦੇ ਉੱਪਰ ਬਕਾਇਦਾ ਤੌਰ ਤੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਗਵਾਈਆਂ। ਜੇਕਰ ਤੁਸੀਂ ਵੀ ਕਦੇ ਗੜ੍ਹਸ਼ੰਕਰ ਦੇ ਨਜ਼ਦੀਕ ਗਏ ਤਾਂ ਗੜ੍ਹਸ਼ੰਕਰ ਤੋਂ ਸਿਰਫ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਹੈ ਪਿੰਡ ਪਾਹਲੇਵਾਲ, ਉੱਥੇ ਜਾ ਕੇ ਤੁਸੀਂ ਵੀ ਦਰਸ਼ਨ ਦੀਦਾਰ ਕਰ ਸਕਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।